ਰੋਜ਼ਾ ਗਿਆਰਵੀਂ ਵਾਲੀ ਸਰਕਾਰ ਪਿੰਡ ਜੇਠ ਪੁਰ ਤੋਂ ਅੱਜ ਸਤਾਈ ਤਿੰਨ ਦੋ ਹਜ਼ਾਰ ਪੱਚੀ ਨੂੰ ਅਸੀਂ ਸਾਰੀ ਸੰਗਤ ਅਜਮੇਰ ਸ਼ਰੀਫ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ। ਦਰਬਾਰ ਸੱਚੀ ਸਰਕਾਰ ਜੇਠ ਪੁਰ ਜੀ ਦੇ ਹੁਣ ਤੁਹਾਨੂੰ ਅਸੀਂ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ ਜੀ। ਇਹ ਡੈਕੋਰੇਸ਼ਨ ਕੀਤੀ ਹੋਈ ਆ ਤੇ ਆਪਣੇ ਜਾਣ ਲਈ ਇਹ ਸੰਗਤ ਬੈਠੀ ਹੋਈ ਆ ਤੇ ਸੰਗਤ ਵੀ ਵੇਟ ਕਰ ਰਹੀ ਆ ਵੀ ਬਾਬਾ ਜੀ ਕਦੋਂ ਚੱਲ ਰਹੇ ਹਨ। ਤੇ ਹੁਣ ਆਪਾਂ ਵੇਟ ਕਰਦੇ ਪਏ ਆ ਇੱਥੋਂ ਚੱਲਣ ਦੀ। ਲਓ ਜੀ, ਅੰਦਰੋਂ ਕਰ ਲਓ ਦਰਬਾਰ ਦੇ ਦਰਸ਼ਨ ਗਿਆਰਵੀਂ ਵਾਲੀ ਸਰਕਾਰ ਦੇ। ਜੈ ਪੀਰਾਂ ਦੀ, ਜੈ ਪੀਰਾਂ ਦੀ ਮੇਰੀ ਸਰਕਾਰ, ਜੈ ਪੀਰਾਂ ਦੀ।
ਸਾਰੀ ਸੰਗਤ ਨੂੰ ਜੈ ਪੀਰਾਂ ਦੀ।
ਵਧਾਈਆਂ ਜੀ, ਵਧਾਈਆਂ। ਫਸਟ ਆਇਆ ਨਾ, ਤੁਹਾਨੂੰ ਦੱਸਿਆ।
ਅੱਛਾ।
ਇਹ ਆਪਣੇ ਨੀਰੂ ਨੂੰ ਸੁਣੀ, ਇਹ ਇਸ ਵਾਰ ਨਹੀਂ ਜਾ ਰਹੇ ਜੀ, ਪਿਛਲੀ ਵਾਰ ਗਏ ਸੀ ਅਜਮੇਰ ਸ਼ਰੀਫ। ਇਹ ਆਪਣੇ ਇਸ਼ੂ ਜੀ। ਆਹ ਲਓ ਜੀ, ਆ ਗਿਆ ਇਹ ਭਾਜੀ ਹੁਣੀ। ਬਿਲਕੁਲ ਹੁਣ ਖਿਜਿਓ ਪਏ ਆ ਵੀ ਜੀ ਮੈਨੂੰ ਲੈ ਕੇ ਨਹੀਂ ਜਾਣਾ, ਤੇ ਹੁਣ ਪੈਸੇ ਲੱਗੇ ਜੇਬ 'ਚ ਪਾਉਣ ਭਾਜੀ।
ਆ ਗਿਆ, ਆ ਗਿਆ। ਚਲੋ ਚਲੋ ਫਿਰ ਬੇਟਾ ਆ ਗੋਲ।
ਆਹ ਆਟੋ ਆ ਜੀ, ਤੇ ਜਾ ਰਹੇ ਜੀ ਆਪਾਂ। ਲੋਡ ਕਰ ਲਈ ਗੱਡੀ ਸਾਰੀ। ਇਹ ਆਪਣੇ ਅੰਬ ਦਾ ਬੂਟਾ ਜੀ, ਇਹਨੂੰ ਬੂਰ ਪਿਆ ਆ। ਇਹ ਆਪਾਂ ਪਿਛਲੇ ਸਾਲ ਦੋ ਪੌਦੇ ਲਏ ਸੀਗੇ। ਪਿਛਲੇ ਸਾਲ ਵੀ ਇਹਨੂੰ ਬਹੁਤ ਬੂਰ ਪਿਆ ਸੀਗਾ ਤੇ ਇਸ ਸਾਲ ਵੀ ਬਹੁਤ ਪੈ ਗਿਆ। ਇਸ ਅੰਬ ਦੇ ਬੂਟੇ ਨੂੰ ਥੋੜ੍ਹਾ ਘੱਟ ਬੂਰ ਪਿਆ ਜੀ, ਬਾਕੀ ਕੋਈ ਨਹੀਂ, ਆਪਾਂ ਅੱਗੇ ਇਹਦੇ ਤੇ।
ਬੈਗ।
ਭਾਜੀ, ਕਿਹੜੇ ਕਿਹੜੇ ਖਿਡੌਣੇ ਮੰਗਾਉਣੇ ਦੱਸੋ, ਬੋਲੋ।
ਤੇ ਜਿਹੜਾ ਤੁਹਾਡੇ ਗੱਲ ਕਰਦਾ ਰਿਹਾ।
ਕਰੀ ਇਹਨੂੰ ਮਾੜਾ ਭਾਵੇਂ।
ਨਾ ਜਾਣਾ।
ਲਓ ਜੀ, ਬੰਦਾ ਸਮਾਨ ਲੋਡ ਕਰਦਾ ਅਨਮੋਲ ਭਾਜੀ ਹੋਣੀ। ਇਹ ਸ਼ੂਗਰ ਫ੍ਰੀ ਪੌਦੇ ਆ ਜੀ ਦੋ, ਆਪਾਂ ਤਾਰਾਗੜ੍ਹ ਦਰਗਾਹ ਤੇ ਲੈ ਕੇ ਜਾਣੇ ਆ ਜੀ।
ਇਹ ਕੀ ਬੂਟੇ ਲੈ ਕੇ ਜਾਣੇ ਉੱਥੇ? ਕਾਹਦੇ ਆ?
ਇਹ ਮੰਗਵਾਏ ਆ ਹੁਣ ਆਪਾਂ ਜਲੰਧਰ ਤੋਂ ਤੇ ਲੈ ਕੇ ਜਾਣੇ ਆ ਤਾਰਾਗੜ੍ਹ ਦਰਗਾਹ ਤੇ ਜੀ।
ਇਹ ਕਿੱਥੋਂ ਮੰਗਾਏ ਹੁਣ?
ਫਗਵਾੜੇ ਤੱਕ। ਲੜਦੇ ਵੀ ਬਹੁ ਦੁਕਾਨ ਕੋਲ ਜਾ ਕੇ ਲੜ ਗਏ ਉੱਥੇ ਮਾੜੀ ਅੱਗੇ ਗਏ ਹਾਕ ਮਾਰੀ ਉਹਦੇ।
ਆ ਦੇਖੋ ਜੀ, ਬੰਦਾ ਹੁਣ ਲੜਾਈ ਕਰਕੇ ਥੱਕ ਕੇ ਇੱਥੇ ਬਹਿ ਗਿਆ। ਲਓ ਜੀ, ਤਿਆਰੀ ਹੋ ਗਈ ਆ, ਹੁਣ ਸਾਰੀ ਸੰਗਤ ਆਪਣੇ ਆਟੋ 'ਚ ਬੈਠਣ ਨੂੰ ਤਿਆਰ ਆ ਤੇ ਸੰਗਤਾਂ ਹੁਣ ਹੌਲੀ ਹੌਲੀ ਬਾਹਰ ਨੂੰ ਆ ਰਹੀਆਂ ਤੇ ਵਾਰੀ ਵਾਰੀ ਸਾਈਡ ਗੱਡੀ 'ਚ ਬੈਠਣਗੀਆਂ ਜੀ।
ਪਚੱਤਰ ਸਿੰਘ ਗੱਲ ਜੀ ਆ ਵੀ ਆ ਕੰਨ ਹੋ ਗਿਆ। ਕੀ ਆ ਕੀ ਆ
ਓਏ ਨਾ ਕਰੋ।
ਐਵੇਂ ਇਹ ਨਾਲ ਚਲਾ।
ਨਹੀਂ ਨਹੀਂ, ਹੁਣ
ਚੇ
ਕੀ ਕਰਦਾ ਤੁਸੀਂ?
ਆਤਾ ਮੈਂ।
ਅਨਮੋਲ ਕੀ ਕਰਦਾ ਤੂੰ? ਨਹੀਂ ਬਹਿਣਾ ਹੈ।
ਹੋਰ ਕਿਹਨੇ ਜਾਣਾ ਆ?
ਲਓ ਜੀ, ਹੁਣ ਆਪਣੇ ਆਟੋ ਜੇਠਪੁਰ ਤੋਂ ਚੱਲ ਪਿਆ ਫਗਵਾੜਾ ਸਾਹਿਬ।
ਮੈਂ ਉਹਨੂੰ ਦੱਸਿਆ ਸੀਗਾ, ਮੈਂ ਕਿਹਾ ਨੋਵਾ ਆ ਜਾਂ ਦੂਜੀ ਗੱਡੀ ਆ? ਆਟੋ। ਹਾਂਜੀ।
ਆਟੋ ਹੁਣ ਹਰਮਨ ਉਹਨਾਂ ਦਾ ਡੀਜੇ ਟੱਪ ਗਿਆ ਤੇ ਲੰਘਣ ਲੱਗਾ ਹੁਣ ਆਪਣੇ ਜੋਗਿੰਦਰ ਕਰਿਆਨਾ ਸਟੋਰ ਦੇ ਕੋਲ ਦੀ।
ਨਹੀਂ, ਆਟੋ ਹੀ ਕਿਹਾ ਸੀ।
ਲਓ ਜੀ, ਹੁਣ ਆਪਾਂ ਪੈਣ ਲੱਗੇ ਹਾਂ ਫਗਵਾੜੇ ਵਾਲੇ ਰਾਹ।
ਸਾਡੇ ਪਿੰਡ ਆ ਜੀ ਦੋ ਮਿੰਟ ਹੈ ਜੀ ਗਰਾਊਂਡ ਦੇ ਵਿੱਚ, ਤੇ ਪੂਰੀ ਪੂਰੀ ਤਿਆਰੀ ਹੋਣ ਲੱਗ ਪਈ ਹੈ ਜੀ, ਤੇ ਅਸੀਂ ਇੱਧਰੋਂ ਚੱਲ ਪਏ ਹਾਂ। ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ ਫਗਵਾੜਾ ਰੇਲਵੇ ਸਟੇਸ਼ਨ 'ਤੇ, ਜਿੱਥੇ ਬਾਕੀ ਸਾਰੀ ਸੰਗਤ ਇੰਤਜ਼ਾਰ ਕਰ ਰਹੀ ਸੀ। ਤੇ ਹੁਣ ਆਪਾਂ ਇੱਕ ਥਾਂ ਇਕੱਠੇ ਹੋਣ ਲੱਗੇ ਹਾਂ ਜੀ। ਆ ਬੈਗ ਪਏ ਆ, ਇੱਧਰ ਅਨਮੋਲ ਹੁਣੀ ਖੜ੍ਹੇ ਆ ਜੀ, ਇਹ ਭਾਜੀ ਹੁਣੀ ਵੀ ਨਾਲ ਹੀ ਆ। ਤੇ ਬਾਕੀ ਫਗਵਾੜੇ ਤੋਂ ਸੰਗਤ ਬਾਬਾ ਜੀ ਦਾ ਹੁਣ ਸਵਾਗਤ ਕਰਨ ਲੱਗੇ ਆ ਜੀ। ਇਹ ਆਪਣੇ ਬਿੱਟੂ ਭਾਜੀ ਹੁਣੀ ਫਗਵਾੜਾ ਤੋਂ ਆ ਜੀ, ਜਿਨ੍ਹਾਂ ਦੀ ਦਰਬਾਰ ਦੇ ਨਾਲ ਬਹੁਤ ਜ਼ਿਆਦਾ ਨਿਹਚਾ ਹੈ ਤੇ ਆਪਣੀਆਂ ਸਰਕਾਰਾਂ ਲਈ ਸਵਰਗ ਦੇ ਫੁੱਲ ਲੈ ਕੇ ਆਏ ਆ ਤੇ ਹਾਰ ਬਣੇ ਹੋਏ ਆ ਵੱ ਫੁੱਲਾਂ ਦੇ, ਤੇ ਇਨੀ ਹਾਰ ਪਾ ਕੇ ਸਵਾਗਤ ਕੀਤਾ ਜੀ। ਹੁਣ ਆਪਣੇ ਕੁਲਵੀਰ ਭਾਜੀ ਹੋਣੀ ਜੋ ਕਿ ਆਪਣੇ ਕੋਲ ਸੇਵਾ ਲੈ ਕੇ ਆਏ ਆ ਸਮਾਨ, ਤੇ ਬਾਬਾ ਜੀ ਨੂੰ ਫੜਾ ਦਿੱਤਾ ਜੀ ਉਹਨੇ ਵੀ, ਤੇ ਉਹਨਾਂ ਨੇ ਸ਼ੌਂਕੀ ਨੂੰ ਫੜਾ ਦਿੱਤਾ ਜੀ ਹੁਣ ਸਮਾਨ। ਤੇ ਸ਼ੌਂਕੀ ਭਾਜੀ ਹੋਣੀ ਦੋਨੇ ਲਿਫਾਫੇ ਫੜ ਕੇ ਸਾਈਡ 'ਤੇ ਹੋ ਗਏ। ਹੁਣ ਅਸੀਂ ਰੇਲਵੇ ਸਟੇਸ਼ਨ ਪਲੇਟਫਾਰਮ ਇੱਕ 'ਤੇ ਸਾਰੀ ਹਾਂ, ਅੱਗੇ ਚਲੋ।
ਕਿੱਥੇ ਉਹ ਅੱਗੇ?
ਸੰਗਤ ਇਕੱਠੀ ਹੋਣ ਲੱਗੀ ਹੈ ਜੀ। ਤੇ ਹੁਣ ਹੌਲੀ ਹੌਲੀ ਉੱਧਰ ਨੂੰ ਪਲੇਟਫਾਰਮ ਇੱਕ 'ਤੇ ਡੱਬਾ ਨੰਬਰ ਐਸ ਸਿਕਸ ਦੇ ਉੱਤੇ ਜਾ ਰਹੇ ਹਾਂ। ਇੱਥੇ ਛਾਵੇਂ ਖੜ ਜਾਣਾ ਤੁਸੀਂ।
ਇੱਥੇ ਸ਼ਾਮੇ ਖੜ ਜਾਓ।
ਰਕੇਸ਼ ਭਾਜੀ ਆ ਜੀ, ਇਹ ਫੋਟੋ ਬਣਾ ਖਿਚਾ ਰਹੇ ਨੇ, ਠੀਕ ਆ ਜੀ। ਇਹ ਪੰਕੂ ਸਾਹਿਬ ਬਲੌਗ ਦੀ ਤਿਆਰੀ ਕਰ ਰਹੇ ਨੇ। ਨੇਕ ਨੇਕ ਸਾਹਿਬ, ਨੇਕ ਸਾਹਿਬ, ਨੇਕ ਸਾਹਿਬ।
ਉਹ ਭਾਜੀ ਕਿੱਦਾਂ? ਵਧੀਆ। ਕਿੱਦਾਂ ਖੁਸ਼ੀ, ਕਿੱਦਾਂ ਹੋ ਰਹੀ ਆ ਜਾਣ ਦੀ? ਬਹੁਤ ਜ਼ਿਆਦਾ ਸਹੀ ਆ। ਉੱਧਰ ਦੇਖੋ, ਕੋਲੇ ਵਾਲੀ ਟ੍ਰੇਨ ਜਾਂਦੀ ਪਈ ਆ। ਉਹ ਦੇਖੋ ਬੰਦਾ।
ਗੱਡੀ ਸਾਡੇ ਵਾਲੀ ਥੋੜ੍ਹੀ ਲੇਟ ਆ ਤੇ ਇੰਤਜ਼ਾਰ ਕਰਦੇ ਹੋਏ ਸਾਰਿਆਂ ਨੂੰ ਗੱਡੀ ਨੂੰ ਦੇਖ ਕੇ ਬੜੀ ਮੂੰਹ 'ਤੇ ਖੁਸ਼ਹਾਲੀ ਆ ਗਈ, ਪਰ ਇਹ
ਵਿੱਚ ਪਾਇਆ ਇੱਕ ਸੌ ਅਠਾਈ ਨੰਬਰ ਦਾ। ਅੱਗੇ ਇਹਨੂੰ ਕੈਮਰੇ ਨਾਲ ਵੀਡੀਓ, ਹਾਂ, ਇਹ ਕੈਮਰੇ ਨਾਲ ਵੀਡੀਓ ਬਣਾਈ ਸੀ ਆਪਾਂ। ਥੋੜਾ ਲਿਆਏ ਕੋਈ ਇਹ
ਅੱਛਾ,
ਟ੍ਰੇਨ ਹੋਰ ਨਿਕਲੀ
ਸੈਮਸੰਗ ਦਾ ਇਹ ਸੋਲਾਂ।
ਹਾਂ,
ਇਹਨੂੰ ਕਹਿੰਦੇ ਜਦੋਂ ਮੇਲਿਆ ਇਹਨੂੰ।
ਤੇ ਸਾਰੇ ਫਿਰ ਸ਼ਾਂਤ ਹੋ ਕੇ ਬਹਿ ਗਏ।
ਹਾਂ, ਉਹ ਸੀਟ ਕਿੰਨੇ ਦਾ ਲੈ ਕੇ ਨਾਲੇ ਇਹਦੇ ਨਾਲ ਕੰਪੇਅਰ ਕਰੀ।
ਪਹਿਲੋਂ ਆਪਣੇ ਪੂਰੇ ਬੈਗ ਬੂਗ ਚੱਕ ਕੇ ਪੂਰੀ ਤਿਆਰੀ ਦੇ ਵਿੱਚ ਖੜ੍ਹ ਗਏ ਕਿ ਜੀ ਟ੍ਰੇਨ ਦੇ ਵਿੱਚ ਆਪਾਂ ਚੜ੍ਹਨਾ ਹੈ।
ਡੱਬਾ ਵੀ ਪੜ ਲਓ ਉੱਪਰ।
ਅਸੀਂ ਫਾਈਨਲੀ ਫਗਵਾੜੇ ਤੋਂ ਟ੍ਰੇਨ ਦੇ ਵਿੱਚ ਬਹਿ ਗਏ ਹਾਂ ਜੀ ਤੇ ਹੁਣ ਤੁਹਾਨੂੰ ਟ੍ਰੇਨ ਦਾ ਥੋੜ੍ਹਾ ਵਿਊ ਦਿਖਾਉਂਦੇ ਹਾਂ, ਵਾਸ਼ਰੂਮ ਵਗੈਰਾ ਦਾ, ਵਾਸ਼ ਬੇਸਿਨ ਹੈ
ਲਓ ਜੀ, ਵਾਸ਼ਰੂਮ ਤਾਂ ਅਜੇ ਤਾਈਂ ਵਾਸ਼ ਬੇਸਿਨ ਵਗੈਰਾ ਅਜੇ ਸਾਫ਼ ਹੀ ਹੈ,
ਤੇ ਆ ਬਾਹਰਲਾ ਵਿਊ ਆ ਜੀ।
ਕਿਉਂਕਿ ਅਜੇ ਫਗਵਾੜੇ ਤੋਂ ਹੀ ਟ੍ਰੇਨ ਚੱਲੀ ਹੈ ਜੀ।
ਹੁਣ ਆਪਾਂ ਚੱਲਦੇ ਹਾਂ ਜੀ ਅੱਗੇ।
ਇੱਧਰ ਫੇ ਹੁਣੀ ਇੱਕ ਵਾਰੀ ਫੜਾਇਆ ਉਹਨਾਂ।
ਆ ਪੰਕੂ ਭਾਜੀ ਉਹਨਾਂ ਦੇ ਨਾ ਅਸੀਂ ਦੋ ਕੁ ਗੇੜੇ ਲਵਾਏ ਹਜੇ ਪਿਛਲੇ ਡੱਬੇ ਦੇ ਵਿੱਚ। ਇਹ ਭਾਜੀ ਹੁਣੀ ਮੇਰਾ ਖਿਆਲ ਆ ਬੈਠਿਆਂ ਨੂੰ ਲਗਭਗ ਘੰਟ ਅੱਧਾ ਪੌਣਾ ਘੰਟਾ ਹੋਇਆ ਤੇ ਇੰਨੇ ਪਰੇਸ਼ਾਨ ਹੋ ਗਏ ਆ। ਅੱਜ ਕੱਲ੍ਹ ਦੀ ਜਿਹੜੀ ਮਧੀੜ ਆ ਨਾ, ਇਹ ਮੇਰੇ ਹਿਸਾਬ ਨਾਲ ਕੰਮ ਦੇ ਹੈ ਨਹੀਂ ਬੰਦੇ। ਆ ਲਓ, ਇੱਕ ਲਿਫਾਫਾ ਭੇਜਣਾ, ਉਹ ਬਾਰ-ਬਾਰ ਪੁੱਛੀ ਜਾਂਦਾ ਕਿੰਨੇ ਗੇੜੇ ਲੱਗਣੇ, ਕਿੱਦਾਂ ਜਾਣਾ।
ਉਹ ਭਰਾਵਾ ਜਾਇਆ ਉਹਨਾਂ, ਮੈਂ ਵੀ ਬਣਾਉਂਦਾ, ਕੋਈ ਨਹੀਂ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਅਜਮੇਰ ਤਾਂ ਇਹ ਨਹੀਂ ਹਜੇ ਬਹੁਤ ਲਹੂ ਪੀਣਾ।
ਹਲੇ ਤਾਂ ਹਲੇ ਤਾਂ ਹਲੇ ਤਾਂ ਬੱਚੇ ਚਾਰ ਆ, ਹਲੇ ਤਾਂ ਇਹਨਾਂ ਦਾ ਸਵੇਰ ਦੇ ਨੌ ਵਜੇ ਤੱਕ ਲਹੂ ਪੀਣਾ।
ਆਹ ਭਾਜੀ ਹੁਣੀ ਦੇਖ ਲਓ, ਰੀਲਾਂ ਦੇਖਣੀਆਂ ਹੁਣੇ ਸਟਾਰਟ ਕਰਤੀ। ਇਹਨਾਂ ਨੂੰ ਇਹ ਨਹੀਂ ਪਤਾ ਵੀ ਹਜੇ ਸਾਰੀ ਰਾਤ ਬੈਟਰੀ ਪਈ। ਅੱਛਾ, ਪੰਕੂ ਨੂੰ ਅਸੀਂ ਨਾ ਇੱਕ ਵਾਰੀ ਭੇਜਿਆ ਸਿਕਸ ਦੇ ਵਿੱਚ ਤੇ ਇਹ ਬੰਦਾ ਇੰਨਾ ਕੱਕ ਗਿਆ ਆ ਤੇ ਫਗਵਾੜੇ ਇਹਨੂੰ ਕਿਹਾ ਸੀ ਸਮਾਨ ਫੜਾਉਣ ਨੂੰ, ਲੁਧਿਆਣੇ ਪਹੁੰਚ ਗਿਆ ਤਾਂ ਹਜੇ ਵੀ ਨਹੀਂ ਚੱਲਿਆ।
ਸਟੋਰੀਆਂ। ਨਹੀਂ ਨਹੀਂ, ਚੱਲੇ ਚੱਲੇ ਆਪਾਂ ਚੱਲੇ ਆ।
ਦੇਖੋ, ਬਾਕੀ ਆ ਜਿਹੜੇ ਸੰਤਰੇ ਲਿਆਂਦੇ ਦੱਸਿਆ ਵੀ ਸੰਤਰਿਆਂ ਵਾਲੀ ਗੱਲ ਹੈ ਨਾ ਵੀ ਸੰਤਰੇ ਲਿਆਂਦੇ ਆ, ਆ ਵੱਟ ਕੱਢੀ ਜਾਂਦੇ ਸੰਤਰਿਆਂ ਦੇ ਸਾਰੇ।
ਇੱਧਰ ਦੇਖੋ, ਮੈਂ ਆਨੰਦ ਲੈ ਮੈਂ ਉਰੇ।
ਪੀ ਲੈ ਇੱਥੇ ਜੇ ਪੀਣਾ ਤਾਂ।
ਉਹ ਮੋਰੇ ਯਾਰ, ਆਂਟੀ ਬੀਬੀਆਂ ਮੰਗਦੀਆਂ।
ਇਹ ਵੀ ਬੀਬੀਆਂ ਨੂੰ ਲਿਆ, ਬੀਬੀਆਂ ਨੂੰ ਲਿਆ।
ਹੋਰ ਰੁਕ ਜਾ। ਚਲੋ ਜੀ, ਹੁਣ ਆਪਣੇ ਐਸ ਫੋਰ ਡੱਬੇ ਦੇ ਵਿੱਚੋਂ ਹੁਣ ਆਪਾਂ ਨਾ ਐਸ ਥ੍ਰੀ ਵੱਲ ਨੂੰ ਚੱਲੇ ਆ ਜੀ। ਚਲੋ ਜੀ, ਚੱਲੀਏ ਭਾਈ, ਚਲੋ ਜੀ। ਹੁਣ ਆਪਾਂ ਰਾਜੇ ਉਹਨਾਂ ਵਾਲੀ ਸੀਟ ਤੇ ਨਿਗਾਹ ਮਾਰਨ ਚੱਲੇ ਆ ਜੀ, ਕੀ ਕਰਦੇ ਰਾਜੇ ਭਾਈ। ਹੁਣ ਆਪਾਂ ਐਸ ਥ੍ਰੀ ਡੱਬੇ ਦੇ ਵਿੱਚ ਆਪਣੀਆਂ ਛੇ ਸੀਟਾਂ ਆ, ਰਾਜੇ ਭਾਜੀ ਹੋਣੇ ਆ ਤੇ ਆਪਾਂ ਹੁਣ ਰਾਜੇ ਭਾਜੀ ਉਹਨਾਂ ਨੂੰ ਦੇਖਣ ਜਾ ਰਹੇ ਆ। ਚਾਚਾ ਜੀ, ਬਿੱਟੂ ਭਾਜੀ ਵੀ ਨਾਲ ਹੀ ਆ ਤੇ ਆਹ ਟ੍ਰੇਨ ਦੇ ਡੱਬੇ ਦਾ ਦ੍ਰਿਸ਼ ਜੀ। ਆਓ ਜੀ, ਹੁਣ ਤੁਹਾਨੂੰ ਰਾਜੇ ਭਾਜੀ ਹੀ ਮਿਲਾਉਂਦੇ ਆ। ਇਹਨਾਂ ਦਾ ਹੈਗਾ ਜੀ ਛਿਆਹਠ ਸਤਾਹਠ ਅਠਾਹਠ।
ਇੱਥੇ ਬੈਠਾ ਇੱਧਰ ਬੈਠਾ ਮੁੜ ਕੇ ਆਇਆ ਏ। ਇੱਥੇ ਬੈਠੇ ਹੁਣ ਗਿਆ, ਮੁੜ ਕੇ ਆਇਆ ਏ।
ਆਪਾਂ ਫਿਰੋਜ਼ਪੁਰ ਪਹੁੰਚ ਗਏ ਜੀ। ਆਪਾਂ ਨੂੰ ਨਾ ਸਰਦਾਰ ਜੀ, ਅੰਕਲ ਜੀ ਮਿਲੇ ਆ ਤੇ ਇਹਨੇ ਸਾਨੂੰ ਦੱਸਿਆ ਵੀ ਪੁਸ਼ਕਰ ਸ਼ਹਿਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ, ਤੇ ਆਪਾਂ ਇਹਨਾਂ ਤੋਂ ਚਲੋ ਪੁੱਛ ਲੈਂਦੇ ਆ ਜੀ।
ਦਾ ਪਟਾਲਾ
ਆ ਬੱਚੇ ਖੇਡਦੇ ਪਏ ਆ। ਤੇ ਅੰਕਲ ਜੀ, ਕਿਹੜੇ ਗੁਰਦੁਆਰਾ ਸਾਹਿਬ ਆਪਣੇ?
ਬਾਬਾ ਲੱਖਾ ਸਿੰਘ ਦਾ ਬਣਾਇਆ ਕੋਟੇ ਵਾਲਿਆਂ ਦਾ।
ਬਾਬਾ ਲੱਖਾ ਸਿੰਘ ਗੁਰਦੁਆਰਾ, ਠੀਕ ਹੈ ਜੀ। ਜਦੋਂ ਆਪਾਂ ਪੁਸ਼ਕਰ ਦੇ ਵਿੱਚ ਐਂਟਰ ਹੋਣਾ ਆ, ਬਾਬਾ ਲੱਖਾ ਸਿੰਘ ਜੀ ਗੁਰਦੁਆਰਾ,
ਸੈਂਟਰ ਬਾਬਾ ਲੱਖਾ ਸਿੰਘ ਦਾ ਕੋਟੇ ਗੁਰਦੁਆਰਾ ਸਾਹਿਬ ਗੁਰੂ ਦਾ।
ਕੋਟੇ ਵਾਲੇ ਬਾਬਾ ਲੱਖਾ ਸਿੰਘ ਜੀ ਦਾ ਗੁਰਦੁਆਰਾ ਪੁਸ਼ਕਰ ਸ਼ਹਿਰ ਦੇ ਵਿੱਚ ਨੇ।
ਇਹ ਤਾਂ ਲੋਕਾਂ ਦਾ ਹੀ ਇਹਨਾਂ ਦਾ
ਨਹੀਂ ਨਹੀਂ, ਚਲੋ ਨਿਸ਼ਾਨ ਤਾਂ ਹੁੰਦਾ ਹੀ ਹੈ ਜ਼ਰੂਰੀ। ਠੀਕ ਹੈ ਜੀ,
ਸੇਵਾ ਵਾਸਤੇ, ਲੋਕਾਂ ਦੀ ਸੇਵਾ ਵਾਸਤੇ ਬਣਾਇਆ।
ਠੀਕ ਹੈ, ਠੀਕ ਹੈ। ਚਲੋ ਜੀ, ਜੇ ਮੌਕਾ ਮਿਲਿਆ ਤਾਂ ਜ਼ਰੂਰ ਦਰਸ਼ਨ ਕਰਕੇ ਆਵਾਂਗੇ ਜੀ। ਆ ਬੱਚਾ ਪਾਰਟੀ ਡਿਸਕੋ ਡਾਂਸ ਖੇਡ ਰਹੇ ਜੀ।
ਤੁਹਾਡੇ ਵੀਹ ਪੱਚੀ ਰੁਪਏ ਸਾਰੇ ਲੱਗਣੇ ਆ ਅਜਮੇਰ ਤੋਂ, ਪੱਚੀ ਤੀਹ ਰੁਪਏ ਲੱਗਣੇ ਸਾਰੇ।
ਅਜਮੇਰ ਤੋਂ ਜੀ, ਠੀਕ ਹੈ ਜੀ।
ਹਾਂ, ਅਜਮੇਰ ਬੱਸ ਤੇ ਜਾਵੜੇ, ਬੱਸ ਹੀ ਜਾਣੀ ਆ ਉੱਥੇ।
ਚਲੋ ਠੀਕ ਹੈ ਜੀ।
ਅਜਮੇਰ ਚਾਦਰ ਚੜਾ ਕੇ ਉੱਥੇ ਦਰਸ਼ਨ ਕਰਕੇ।
ਲਓ ਜੀ, ਫਰੇ ਫਿਰੋਜ਼ਪੁਰ ਟ੍ਰੇਨ ਜੀ ਰੁਕ ਗਈ ਆ। ਇੱਥੋਂ ਹੁਣ ਇਹ ਇਹ ਗੱਡੀ ਆਪਣੀ ਨਾ ਇੰਜਣ ਚੇਂਜ ਕਰੂਗੀ ਜੀ। ਇੰਜਣ ਕੇ ਚੇਂਜ ਕਰਨੇ ਦੇ ਲਈ ਦਸ ਪੰਦਰਾਂ ਮਿੰਟ ਗੱਡੀ ਇਹ ਰੁਕੀ ਹੈ ਜੀ ਫਿਰੋਜ਼ਪੁਰ। ਤੇ ਆਪਾਂ ਇੱਥੇ ਸਟੇਸ਼ਨ ਦੇ ਉੱਤੇ ਉਤਰ ਕੇ ਚਾਲੀ ਰੁਪਈਏ ਵਾਲੀ ਲਈ ਆ ਜੀ ਕੋਕ, ਤੇ ਉਹ ਕੋਕ ਹੁਣ ਆਪਾਂ ਡੱਬੇ 'ਚ ਲੈ ਕੇ ਚੱਲਦੇ ਆ। ਆਪਣੇ ਸਾਥੀ ਹੈਗੇ ਆ ਤੇ ਉਹਨਾਂ ਨੂੰ ਵੀ ਪਿਲਾਉਂਦੇ ਆ ਤੇ ਨਾਲੇ ਥੋੜ੍ਹੀ ਜਿਹੀ ਗੱਲਬਾਤ ਫਿਰ ਕਰਦੇ ਆ।
ਕਿਹੜੇ ਭਾਈ?
ਫਿਰੋਜ਼ਪੁਰ ਗੱਡੀ ਰੁਕੀ ਆ ਜੀ ਆਪਣੇ ਇੰਜਣ ਚੇਂਜ ਹੋਣ ਨੂੰ। ਜਿੱਦਾਂ ਤੁਹਾਨੂੰ ਦੱਸਿਆ ਜੀ, ਚਾਲੀ ਰੁਪਈਏ ਵਾਲਾ ਕੋਕ ਲਿਆ ਤੇ ਸਾਰਿਆਂ ਨੂੰ ਪੀਣਾ।
ਮੈਂ ਕਿਹਾ ਇੰਸਟਾਗ੍ਰਾਮ ਵਗੈਰਾ ਚਲਾਉਣ ਨੂੰ।
ਦੇਖੋ ਕੀਕੋ ਭਾਜੀ ਹੋਣੀ ਆ, ਰਾਜੇ ਭਾਜੀ ਹੋਣੀ ਨਾ ਨਾ ਕਰਦੇ, ਆਪਣੇ ਪੰਜ ਛੇ ਬੰਦਿਆਂ ਨੇ ਕੋਕ ਪੀ ਲਿਆ ਜੀ।
ਦੋ ਘੁੱਟ ਭਰ ਲਏ।
ਅਸੀਂ ਤਾਂ ਪੀ ਹਟੇ ਆ, ਬਾਕੀ ਇੱਧਰ ਕੈਮਰੇ 'ਚ ਸ਼ੂਟਿੰਗ ਹੋਣੀ ਆ ਹੁਣ ਕਹਿੰਦੇ ਗਾਣਾ ਸ਼ੂਟ ਕਰਨਾ।
ਤੇ ਚਾਲੀ ਰੁਪਈਏ ਆਪਣੇ ਬਿਲਕੁਲ, ਚਾਲੀ ਰੁਪਈਏ ਜਿਹੜੇ ਬਿਲਕੁਲ ਪੂਰੇ ਹੋ ਗਏ ਆ ਜੀ ਆਪਣੇ।
ਚਾਲੀ ਰੁਪਏ ਵਾਲਾ ਕੋਕ ਆ ਜੀ।
ਤੇ ਹੁਣ ਫਿਰੋਜ਼ਪੁਰ ਇੰਜਣ ਚੇਂਜ ਹੋਣ ਤੋਂ ਬਾਅਦ ਗੱਡੀ ਚੱਲੂਗੀ। ਤਕਰੀਬਨ ਪੰਦਰਾਂ ਵੀਹ ਮਿੰਟ ਹੋ ਗਏ ਰੁਕੀ ਨੂੰ, ਸ਼ਾਇਦ ਪੰਜ ਦਸ ਮਿੰਟ ਹੋਰ ਲਾਉਣਗੇ।
ਗੱਗੀ ਜਿਹੜਾ
ਆਪਾਂ ਜੀ ਹੁਣੀ ਆਏ ਆ ਜੀ ਗੱਡੀ 'ਚ, ਖਤਮ ਦਿੱਤਾ ਹੈ ਜੀ ਬਾਬਾ ਜੀ ਨੇ ਤੇ ਹੁਣ ਪ੍ਰਸ਼ਾਦ ਵੰਡਦੇ ਆ।
ਗੱਗੀ ਭਾ, ਹਾਂ ਸਲੀਪਰ ਬਣਾ ਲਿਓ, ਉਹ ਵਾਲੇ ਪਾ ਲਿਓ।
ਤੇ ਇੱਧਰ ਵੀ ਪ੍ਰਸ਼ਾਦ ਮਿਲ ਗਿਆ, ਇੱਧਰ ਵੀ, ਤੇ ਆਪਾਂ ਨੂੰ ਵੀ ਮਿਲ ਗਿਆ।
ਹਾਂ, ਚੱਪਲਾਂ ਦੇ ਉੱਤੇ ਵਿੱਚ ਵਿੱਚ ਰੱਖਣ ਲੱਗਾ ਮੈਂ ਉਹ ਤੀਆਂ।
ਇੱਕ ਪ੍ਰਸ਼ਾਦ ਖਾ ਲਿਆ।
ਲਓ ਜੀ, ਸੱਤ ਵੱਜ ਗਏ ਤੇ ਸ਼ੌਂਕੀ ਭਾਈ ਹੁਣੀ ਨਾ ਲੰਗਰ ਲੈ ਕੇ ਪਹੁੰਚ ਚੁੱਕੇ ਆ ਤੇ ਆਹ ਦੇਖੋ ਜੀ, ਲੰਗਰ ਸਰਵ ਕਰ ਰਹੇ ਆ ਇਹ।
ਗੱਗੀ।
ਭਾਜੀ ਨਾ ਜੋ ਤੁਸੀਂ ਕੁਛ ਨਹੀਂ ਛੇੜਨਾ, ਤੁਸੀਂ ਉੱਧਰ ਚਲੋ, ਉੱਧਰ ਆਉਂਦਾ ਤੁਹਾਡਾ ਸਮਾਨ।
ਉਹ ਪਾ ਕੇ ਸਰਵ ਤਾਂ ਕਰ ਦਈਏ।
ਅਸੀਂ ਆਪੇ ਕਰ ਲੈਣਾ ਜੀ। ਅੱਛਾ, ਕੀ ਲੱਗਦਾ ਤੁਹਾਡਾ, ਦੱਸੋ ਜੀ? ਅੰਕ ਅੰਕ अंकल लगता है भैया?
ਮਿੱਤਰੋ ਅੰਕਲ ਬਣਾਤਾ, ਹਲੇ ਤਾਂ ਮੇਰੀ ਉਮਰ ਹੀ ਨਹੀਂ ਅੰਕਲ।
तुम्हारा बताओ, क्या लगता है पंकू?
भैया।
नहीं, वेट करो, वेट।
ਆਹ ਕੁੜੀ ਸਮਝਦਾਰ ਆ।
और रोको रोको रोको, ਕੀ ਲੱਗਦਾ ਤੇਰਾ? इसको पूछ रहा हूँ, क्या लगता है?
भैया, अंकल।
ਓਏ।
ਆ ਲਓ ਜੀ, ਬਾਂਕੂ ਭਾਈ ਹੁਣੀ ਨਾ ਇਹ ਆਪਣੇ ਫਿਰੋਜ਼ਪੁਰ ਆ ਕੇ ਅੰਕਲ ਬਣ ਗਏ।
ਉਹ ਮਿੱਤਰੋ ਗੱਲ ਤਾਂ ਸੁਣੋ, ਪਤਾ ਕਿੱਦਾਂ ਬਣੇ?
इसको इसको बोलो, ताया बोलो इसको।
ਤਾਇਆ ਕਿੱਥੇ ਆ? ਮੈਂ ਨਹੀਂ ਤਾਇਆ ਉੱਤੇ ਭਰਾਵਾ ਰਿਆ।
हाँ, बोलो बोलो, तुम भी बोलो बोलो। क्या लगता है?
ਹਲੇ ਤਾਂ ਮੇਰੀ ਭਾਜੀ ਵਾਲੀ, ਹਲੇ ਤਾਂ ਮੈਂ ਭਾਜੀ ਵਾਲੀ, ਮੈਨੂੰ ਤਾਂ ਭਾਜੀ ਵਾਲੀ ਉਮਰ ਵੀ ਨਹੀਂ ਹੋਈ ਹਲੇ ਮੇਰੀ।
ਹਾਂ, ਲੋ ਜੀ, ਪੰਕੂ ਭਾਜੀ ਹੁਣੀ ਨਾ ਬੱਚੇ ਲਗੇ ਤੇ ਆਪਾਂ ਵੀ ਹੁਣ ਰੈਸਟ ਕਰਨ ਲੱਗੇ ਆ ਤੇ ਆਪਾਂ ਆਪਣੇ ਬੈੱਡ ਤੇ ਆਸਣ ਲਾ ਲਿਆ ਆ। ਤੇ ਇਹ ਭਾਜੀ ਹੁਣੀ ਇੱਧਰ ਬੱਚਿਆਂ ਦੇ ਨਾਲ ਬੈਠੇ ਆ ਤੇ ਬਾਕੀ ਕੀਕੋ ਹੁਣੀ, ਗੱਗੀ ਹੁਣੀ ਸਾਰੇ ਥੱਲੇ ਆ। ਤੇ ਆਪਾਂ ਟਾਈਮ ਰਾਤ ਦੇ ਅੱਠ ਵੱਜ ਗਏ ਆ ਤੇ ਆਪਾਂ ਹੁਣ ਸੌਣ ਲੱਗੇ ਆ ਜੀ। ਤੇ ਆ ਮਸਤੀ ਦੇਖੋ।
मस्त गगन में।
ये कौन है?
ये भैया है।
ये ताया है।
ये भैया है।
क्या है?
भैया।
भैया कौन सा, यूपी वाला?
ਉਹ ਭਈਆ ਨਹੀਂ, ਭਈਆ ਭਈਆ ਭਾਜੀ ਭਾਜੀ
अरे नहीं नहीं, यूपी। इसका बोले यूपी।
यूपी।
ਯੂਪੀ।
ਲਓ ਜੀ, ਅਠਾਈ ਤਰੀਕ।
ਕਿਹੜੀ ਜਗ੍ਹਾ ਆਈ ਹੈ ਜੀ?
ਇਹ ਜਗਤਪੁਰ, ਜਗਤਪੁਰ ਇਦਾਂ ਕੁਛ ਲਿਖਿਆ ਹੈ। ਆਪਾਂ ਸਵੇਰੇ ਛੇ ਵਜੇ ਪਹੁੰਚ ਗਏ ਜੀ ਜਗਤਪੁਰਾ ਰੇਲਵੇ ਸਟੇਸ਼ਨ ਸ਼ੇਖ। ਹੁਣ ਹੋ ਗਈ ਹੈ ਜੀ ਰਾਤ ਤੇ ਬੰਦੇ ਆਪਣੇ ਗਏ ਸਾਰੇ ਸੌਂ। ਆਹ ਦੇਖ ਲਓ, ਪੰਕ ਵੀ ਸੌਂ ਗਿਆ ਜੀ, ਸਾਰੇ ਬੰਦੇ ਸੌਂ ਗਏ ਆ। ਇਹ ਹੈਗਾ ਜੀ ਟ੍ਰੇਨ ਦੇ ਵਿੱਚ ਰਾਤ ਦਾ ਦ੍ਰਿਸ਼।
ਸੀਗੇ ਦੋ ਜਾਣੇ। ਆਹੋ, ਉਹ ਵੀਡੀਓ ਬਣਾਈ ਉਹਨੇ ਮੁੰਡੇ ਨੇ, ਦੂਜੇ ਨੇ, ਜਿਹੜਾ ਉਹ ਦੂਜੇ ਵਾਲਾ ਆ। ਆਹੋ, ਤੇ ਉਹ ਫਸ ਗਏ ਦੋਨੋਂ।
ਤੇ ਛੇ ਵੱਜ ਕੇ ਸਤਾਈ ਮਿੰਟ ਤੇ ਸਾਡੀ ਟ੍ਰੇਨ ਪਹੁੰਚ ਚੁੱਕੀ ਆ ਜੈਪੁਰ ਜੰਕਸ਼ਨ ਦੇ ਉੱਤੇ। ਆਪਾਂ ਜੈਪੁਰ ਪਹੁੰਚ ਗਏ ਜੀ। ਹੁਣ ਬਸ ਇੱਕ ਅੱਧੇ ਘੰਟੇ ਗੱਡੀ ਚੱਲਣ ਲੱਗੀ ਆ ਤੇ ਹੁਣ ਤੁਹਾਨੂੰ ਮਿਲਦੇ ਆ ਆਪਾਂ ਅਗਲੇ ਸਟਾਪ ਦੇ ਉੱਪਰ ਜੀ।
ਉਹ ਪਰੇ ਚਲੇ ਗਏ ਭਰਾਵਾ, ਉਧਰੋਂ ਤੁਰ ਪਈ। ਮੈਂ ਕਿਹਾ ਮੈਂ ਛੱਡ ਚਾਹ ਚੂ ਸਿੱਟ ਭਰਾਵਾ ਟ੍ਰੇਨ 'ਚ ਪਹਿਲਾਂ।
ਨਹੀਂ, ਉਹ ਉਹਨੇ ਮਿੰਟ ਲਾਇਆ ਯਾਰ।
ਮੈਂ ਦੇਖਦਾ ਸੀ ਉੱਤੇ ਚੌਂਕੜੀ ਮਾਰ ਕੇ ਬੈਠਾ ਸੀ, ਨਾਲ ਚਾਦਰ ਦੀ ਤਹਿ ਲਾ ਕੇ ਰੱਖਦੀ ਸੀ ਨਾਲ ਦਾ।
ਲਓ ਜੀ, ਹੁਣ ਪੰਕੂ ਭਾਈ ਹੋਣੀ ਵੀ ਉੱਠ ਕੇ ਆ ਗਏ ਸਵੇਰੇ ਅੱਠ ਵਜੇ।
ਹਾਂਜੀ, ਅੱਠ ਹੋਏ ਆ।
ਇਹ ਬੰਦਾ ਸਭ ਤੋਂ ਬੰਦਾ ਸਭ ਤੋਂ ਲੇਟ ਉੱਠਿਆ ਜੀ ਇਹ। ਲੋ ਜੀ, ਇੱਧਰ ਖੁੱਲੀਆਂ ਜ਼ਮੀਨਾਂ ਤੇ ਖੁੱਲੇ ਬਿਜ਼ਨਸ ਆ। ਆ ਦੇਖ ਲਓ ਕਿੱਡਾ ਕਾਰੋਬਾਰ ਆ ਸੀਮੈਂਟ ਦਾ ਬੰਦੇ ਦਾ ਰੋਡ ਦੇ ਉੱਤੇ, ਤੇ ਕੀ ਕੁਛ ਬਣਾਈ ਜਾਂਦੇ ਆ। ਲਓ ਜੀ, ਗੱਡੀ ਹੁਣ ਸਲੋ ਹੋ ਚੁੱਕੀ ਆ ਤੇ ਉਤਰ ਕੇ ਦੇਖਦੇ ਆ ਆਪਣੇ ਕਿਹੜਾ ਰੇਲਵੇ ਸਟੇਸ਼ਨ ਆ। ਭਾਜੀ ਹੁਣੀ ਤੇ ਪੰਕੂ ਭਾਜੀ ਹੁਣੀ ਪਹੁੰਚ ਚੁੱਕੇ ਹਨ।
Good morning guys.
ਤੇ ਇਹਨਾਂ ਦੀ ਗੁੱਡ ਮਾਰਨਿੰਗ ਬੜੀ ਲੇਟ ਹੋਈ ਆ। ਬਾਕੀ ਆਪਾਂ ਨੂੰ ਲੱਗਦਾ ਵੀ ਅਜਮੇਰ ਡੇਢ ਕੁ ਘੰਟੇ ਤੇ ਆਪਾਂ ਅਜਮੇਰ ਸ਼ਰੀਫ ਪਹੁੰਚ ਜਾਂਗੇ।
ਸਾਢੇ ਸੱਤ ਹੋ ਗਏ ਆ ਪੂਰੇ, ਨੌ ਵਜੇ ਤੱਕ ਪਹੁੰਚ ਜਾਣਾ ਆਪਾਂ। ਤੇ ਹੌਰਨ ਚੈੱਕ ਕਰੋ।
ਹੌਰਨ ਚੈੱਕ ਕਰੋ ਤੁਸੀਂ। ਬਾਕੀ ਤੁਹਾਨੂੰ ਹੁਣ ਆਪਾਂ ਨਾ ਥੱਲੇ ਉਤਰ ਕੇ ਦਿਖਾਲਦੇ ਆ ਵੀ ਕਿਹੜੇ ਸਟੇਸ਼ਨ ਤੇ ਆਪਾਂ ਪਹੁੰਚ ਚੁੱਕੇ ਆ। ਕਿਹੜਾ ਸਟੇਸ਼ਨ ਹੈ? ਫਲਾਰਾ ਹੈ? ਫਲਾਰਾ, ਫਲਾਰਾ। ਲਓ ਜੀ, ਫਲਾਰਾ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਆ। ਇੱਕ ਗੱਡੀ ਆਉਂਦੀ ਆ ਤੇ ਇੱਕ ਗੱਡੀ ਚੱਲੀ ਆ। ਆਪਣੇ ਕੈਰੇ ਸਾਹਿਬ ਹੋਣੀ ਥੱਲੇ ਉਤਰ ਚੁੱਕੇ ਆ। ਮੈਂ ਕਿਹਾ ਪੰਕੂ ਭਾਜੀ ਹੁਣਾਂ ਨੂੰ ਇੱਧਰ ਤਾਕੀ ਥਾਣੀ ਵੀ ਦਿਖਾਲ ਦਈਏ।
ਅੱਛਾ ਜੀ।
ਇਹ ਵਿਚਾਰੇ ਬਹੁਤ ਡਰੇ ਹੋਏ ਸੀ ਕੱਲ ਦੇ ਵੀ ਸਾਡੀ ਸੀਟ ਉੱਤੇ ਆ, ਥੱਲੇ ਆ। ਇਹ ਉਮਰ ਦੇ ਘੱਟ ਨਾਲ ਵਿਚਾਰੇ ਨੂੰ ਬਹੁਤ
ਪੱਕੀ ਲੱਗ ਗਈ ਹੁਣ।
ਬਹੁਤ ਇਹਨੇ ਪਰੇਸ਼ਾਨੀ ਲਈ ਹੋ ਸੀ ਯਾਰ ਇਹ। ਤੇ ਸੁੱਤਾ ਵੀ ਬਹੁਤ ਲੇਟ ਇਸ ਟੈਨਸ਼ਨ ਦੇ ਵਿੱਚ। ਹੁਣ ਟੀਟੀ ਸਾਹਿਬ ਹੁਣੀ ਇਹਨੂੰ ਡਨ ਕਰ ਗਏ ਵੀ ਕੋਈ ਗੱਲ ਨਹੀਂ, ਤੂੰ ਬੈਠਾ ਰਹਿ ਜਿੱਥੇ ਬਹਿਣਾ।
ਆਰ ਇਦਾਂ ਮੋਹਰ ਲੱਗੀ।
ਠੀਕ। ਇਹ ਰਾਜਦੀਪ ਭਾਈ ਹੁਣੀ ਪਿੰਡ ਮਾਨਕੋ ਤੋਂ ਇੱਥੇ ਰਾਜਸਥਾਨ ਦੀ ਧਰਤੀ ਤੇ ਪਹੁੰਚ ਚੁੱਕੇ ਹਨ। ਹਰਕਤਾਂ ਇਹਨਾਂ ਦੀਆਂ ਉਹੀ ਪਿੰਡਾਂ ਪਿੰਡ ਵਾਲੀਆਂ ਹੀ ਆ ਪੂਰੀਆਂ। ਆਹ ਦੇਖੋ ਕੀ ਕਰਦਾ ਪਿਆ।
ਹਾਂਜੀ ਕੈਲੇ ਸਾਹਿਬ, ਮੈਂ ਕਿਹਾ ਹੁਣ ਥੋੜਾ ਫਰੈਸ਼ ਮਹਿਸੂਸ ਹੋ ਰਿਹਾ ਕਿ ਨਹੀਂ ਹੋ ਰਿਹਾ?
ਹਾਂਜੀ ਹਾਂਜੀ, ਮਾਰਨਿੰਗ ਟਾਈਮ ਹੈ ਜੀ, ਸਾਰੇ ਉੱਠ ਗਏ ਆ ਸੌਂ ਕੇ ਤੇ ਇਧਰ ਕੇਲੇ ਸਾਹਿਬ ਜੀ ਸਟੋਰੀ ਸਟੋਰੀ ਪਾਉਣ ਦੀ ਹੁੰਦੀ ਬਸ।
ਕੈਲੇ ਸਾਹਿਬ ਉਹਨਾਂ ਨੂੰ ਬਸ ਇੱਕੋ ਹੀ ਕੰਮ ਹੈ, ਰੀਲਾਂ ਰੀਲਾਂ ਦੇਖਣ ਦਾ ਕੰਮ ਹੈ ਜੀ ਇਹਨਾਂ ਨੂੰ। ਟ੍ਰੇਨ ਚੱਲ ਚੱਲੀ ਆ, ਆ ਜਾਓ ਮੁੜ ਕੇ ਇੱਥੇ ਚੀਕਾਂ ਨਾ ਮਾਰਿਓ ਵੀ। ਲੰਘਿਓ ਲੰਘਿਓ ਕਾਕਾ, ਚੱਲ ਗਈ ਟ੍ਰੇਨ। ਕੇਕੋ ਆਇਆ, ਤੁਹਾਨੂੰ ਤਾਂ ਪਤਾ ਵੀ ਨਹੀਂ ਲੱਗਣਾ ਕਿੱਥੇ ਰਹਿ ਗਏ ਆ।
ਵਲੌਗ ਬਣਾਤੀ,
ਮੈਂ ਕਿਹਾ ਹਲਕੇ ਬੰਦੇ, ਹਲਕੇ ਬੰਦੇ, ਮੈਂ ਕਿਹਾ ਅਸੀਂ ਪਹਿਲਾਂ ਪਹੁੰਚੂਗੇ, ਭਾਰੇ ਲੱਗਦਾ ਲੇਟ ਪਹੁੰਚ।
ਆ ਲਓ ਜੀ, ਆਹ ਸੰਤਰਿਆਂ ਦੀ ਅਸੀਂ ਰਾਤੀ ਗੱਲ ਕਰਦੇ ਸੀਗੇ ਤੇ ਇਹ ਸੰਤਰੇ ਹੁਣ ਅਸੀਂ ਸਵੇਰੇ ਸਾਢੇ ਕੁ ਅੱਠ ਵਜੇ ਦੇ ਟਾਈਮ ਨਾਲ ਛਿੱਲਣ ਲੱਗ ਪਏ ਬੰਗ ਫੜੀਏ।
ਨਹੀਂ ਨਹੀਂ, ਅੱਠ ਵਜੇ, ਅੱਠ ਵਜੇ ਦੇ ਟਾਈਮ ਨਾਲ ਛਿੱਲਣ।
ਯਾਰ ਤੇਰੇ ਟਾਈਮ ਦਾ ਬਹੁਤ ਤੇਰਾ ਰੌਲਾ ਦੇਖੀ ਜਾ।
ਨਹੀਂ ਨਹੀਂ, ਅੱਠ ਹੀ ਵਜੇ ਆ।
ਫੇਰ ਠੀਕ ਹੈ, ਠੀਕ ਹੈ, ਰੱਖ।
ਆਹ ਤੇ ਆਹ ਤੁਹਾਨੂੰ ਟਾਈਮ ਦਿਖਾਉਂਦੇ ਆ।
ਨਹੀਂ ਨਹੀਂ ਨਹੀਂ, ਠੀਕ ਹੈ, ਠੀਕ ਹੈ।
ਹਾਲੇ ਅੱਠ ਵੀ ਨਹੀਂ ਵਜੇ ਹੈਗੇ, ਹਲੇ ਤਾਂ ਚਾਰ ਮਿੰਟ ਹੋਏ ਆ।
ਇਹਨੂੰ ਤਾਂ ਟਾਈਮ ਬਾਅਦ ਦੱਸਣਾ ਪੈਂਦਾ ਕਿਉਂਕਿ ਉੱਠਦਾ ਨਹੀਂ ਇਹ। ਇਹ ਮਨਪ੍ਰੀਤ ਵਾਂਗੂ ਇੱਦਾਂ ਹੀ ਕਰਦਾ ਇਹ।
ਨਹੀਂ, ਹੁਣ ਤਾਂ ਹੁਣ ਤਾਂ ਮੈਂ ਉੱਠਿਆ ਆ,
ਆ ਲਓ ਜੀ ਸੰਤਰਾ, ਮੈਂ ਕਿਹਾ ਵੈਰੀ ਵੈਰੀ
ਬਚ ਗਿਆ। ਗ੍ਰੈਵਿਟੀ ਜ਼ਿਆਦਾ ਅੱਜ ਤੇ।
ਉਹ ਜਿਹੜਾ ਕਿੰਨਾ ਮਿੱਠਾ ਬੀ ਵੀ ਹਜੇ ਹੈ।
ਆਪ ਪਾਵੇ ਵਧੀਆ ਚੀਜ਼ ਹੈ।
ਸੰਤਰਾ ਇੱਕ ਨੰਬਰ ਆ, ਘੈਂਟ ਆ ਨਾ। ਛੋਟਾ ਸੰਤਰੇ ਦਾ ਸਾਈਜ਼ ਦਿਖਾਉਣਾ ਸੀਗਾ ਤੁਹਾਨੂੰ ਸੰਤਰੇ ਦਾ, ਸੰਤਰੇ ਦਾ ਸਾਈਜ਼ ਦਿਖਾਉਣਾ ਸੀਗਾ।
ਸਹੀ ਗੱਲ ਆ, ਆਪਣਾ ਗੁੰਦਾ ਪਾਣੀ ਕੱਢ ਅੰਦਰ।
ਓਏ ਵਾਲਾ ਨਹੀਂ ਉਦਾਂ। ਉਹ ਲੈ ਗੱਗੀ ਭਾਜੀ, ਆਹ ਦੇਖੋ ਗੱਗੀ ਭਾਜੀ ਹੁਣੇ ਛਿੱਲਦੇ ਪਏ।
ਉਹ ਕੋਈ ਨਹੀਂ, ਗਾਂ ਫੇਰ ਖਾਣਾ।
ਹਾਂ ਹੈ ਜੀ ਸੰਤਰੇ।
ਛੋਟਾ ਪੈਕੇਟ ਬੜਾ ਧਮਾਕਾ। ਆ ਲਓ ਜੀ ਆਪਣਾ ਕੈਮਰਾ।
ਪਾਉਜ਼ ਕਰ ਦਿਓ ਜੀ। ਲੋ ਜੀ, ਰਾਤ ਦੇ ਚੱਲਿਆਂ ਨੂੰ ਹੁਣ ਦੇਖਣ ਨੂੰ ਇੱਕ ਸ਼ਹਿਰ ਮਿਲਿਆ ਇੱਥੇ। ਨਹੀਂ ਤਾਂ ਤਕਰੀਬਨ ਜੋ ਰਾਜਸਥਾਨ ਦੇ ਵਿੱਚ ਚੱਲੇ ਹੋ ਆ, ਖੇਤ ਹੀ ਖੇਤ, ਖੇਤ ਹੀ ਖੇਤ ਆ। ਆ ਹੁਣ ਆਬਾਦੀ ਸ਼ੁਰੂ ਹੋ ਗਈ ਆ। ਹੁਣ ਮੈਨੂੰ ਲੱਗਦਾ ਵੀ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਅਜਮੇਰ ਪਹੁੰਚ ਜਾਗੇ ਆਪਾਂ। ਤੇ ਬਾਕੀ ਜਿੱਦਾਂ ਜਿੱਦਾਂ ਅੱਗੇ ਇਹ ਬੰਦਿਆਂ ਨੂੰ ਮੈਂ ਕਿਹਾ ਸੀ ਵੀ ਤੁਸੀਂ ਉੱਥੇ ਜਾ ਕੇ ਚਾਹ ਪੀਵਾਂਗੇ ਆਪਾਂ, ਤੇ ਪਰ ਇਹ ਇਹਨਾਂ ਨੂੰ ਹਨੇਰੀ ਆਈ ਆ, ਉਹ ਵੀ ਪੀਣੀ ਪੀਣੀ ਆ। ਤੇ
ਇੱਕ ਉਹ ਦੇ ਦੋ ਤਾਂ ਕਹਿੰਦੇ ਅਚਾਰ ਖਾਣਾ ਤੇ ਚੈੱਕ ਕਰੋ
ਆਹ ਦਾ ਕੱਪ ਆਇਆ ਜੀ ਇਹ ਦਸ ਰੁਪਏ ਦਾ, ਤੇ ਇਹਦੀ ਸੇਵਾ ਕਰਾਈ ਗਈ ਆ ਕਿ ਕੋਲ ਹੋਈ
ਦਸ ਰੁਪਏ ਦਾ।
ਕੀਕੋ ਭਾਜੀ ਵੱਲੋਂ ਤਿੰਨ ਬੰਦਿਆਂ ਨੂੰ।
ਹੈ ਤਿੰਨਾਂ ਬੰਦਿਆਂ ਨੂੰ। ਮੈਨੂੰ
ਕੀਕੋ ਭਾਈ ਨੇ ਆਪ ਪੀਣੀ ਆ, ਗੱਗੀ ਭਾਜੀ ਤੇ ਮੈਂ, ਠੀਕ ਆ।
ਤੇ ਨਾਲ ਭਾਜੀ ਹੋਣੀ ਲੱਗੇ ਆ ਪਰੌਂਠੇ ਖਾਣ।
ਭਾਜੀ ਹੁਣੀ ਕਹਿੰਦੇ ਮੈਂ ਪੀਣੀ ਨਹੀਂ, ਮੈਂ ਉੱਥੇ ਜਾ ਕੇ ਪੀਣੀ ਆ, ਵੀ ਮੈਂ ਅੱਧਾ ਘੰਟਾ ਇੱਦਾਂ ਹੀ ਕੱਢ ਲੂੰਗਾ।
ਹੂੰ ਇਹਨਾਂ ਨੂੰ ਭੁੱਖ ਲੱਗ ਗਈ ਨਾ, ਰਾਤ ਦੇ ਤੁਰੇ ਹੋ ਹਾਂ, ਇਸ ਕਰਕੇ।
ਹਾਂ,
ਚਲੋ ਆ ਜਾਓ, ਦੋ ਦੋ ਬੁਰਕੀਆਂ ਲਾ ਲਓ।
ਦੋ ਦੋ ਹੁਣ ਫੁਲਕੇ ਵੀ ਖਾ ਲੈਣੇ ਆ ਆਪਾਂ ਨਾਲ ਤੇ ਜੇ ਬਿਸਕੁਟ ਨੇ ਆ ਦੇਖ ਲਿਓ ਹਨਾ।
ਨਹੀਂ ਨਹੀਂ, ਚੱਕ ਦਿਓ ਫੱਟ। ਕਿੱਥੇ ਬਿਸਕੁਟ ਕਿੱਥੇ ਪਏ ਦੱਸੋ?
गरीब नवाज बुलंद आवाज बेड़ा पार।
ਚੱਕ ਹੈ ਪ੍ਰਸ਼ਾਦਾ, ਪ੍ਰਸ਼ਾਦਾ ਖਾਣਾ। ਦੋ ਮਿੰਟ ਰੁਕੋ, ਚਾਹ ਨਾ ਡੋਲ ਜਾਵੇ ਮੇਰੀ। ਦੇ ਦੋ, ਦੇ ਦੋ।
नौ मुकद्दर से अजमेर वाले का दीदार हो जाए
ਲਓ ਜੀ।
और बने बिगड़ी मेरी तो इन सब का बेड़ा पार हो जाए।
और लेते ही नाम ख्वाजा का तूफान हट गया। लेते ही नाम ख्वाजा का तूफान हट गया। आकश्ती में मेरे आते गम।
अंदर से बच गया, ये तो ख्वाजा का करम है, मेरे ख्वाजा का करम है, ये तो ख्वाजा का करम।
पागल को मेरे भर दिया खुशियों से ख्वाजा ने,
आओ खातिर से जियादा नवाजा है ख्वाजा ने, ये तो ख्वाजा का करम है, मेरे ख्वाजा का करम है, ये तो ख्वाजा का करम है।
हम उस गम ज़दा को आपने दर पर बुला लिया।
और दामन में अपने ख्वाजा ने मुझको छुपा लिया।
ख्वाजा पिया का मुझ पर एहसान देखिए,
ख्वाजा पिया का मुझ पर एहसान देखिए,
हाँ मुझ जैसे कि फकीर
को अपना बना लिया, ये तो ख्वाजा का करम है, मेरे ख्वाजा का करम है, ये तो ख्वाजा का करम है।
दुश्मन बना था आपका नेपाली जादूगर,
और जादू से फेंका आप पर उसने बड़ा
पत्थर वो सीधा आने लगा उनके जिस्म पर,
और पत्थर पे जब पड़ी मेरे सरकार की,
जान मुझ पे भेजा हुआ दर खुदा का गए।
ख्वाजा मोइनुद्दीन ने पत्थर से जब कहा,
जल में किए उंगली से पत्थर उड़ गया, मेरे ख्वाजा का करम है।
मेरे ख्वाजा का करम है, ये तो ख्वाजा का करम है।
कभी तो कोई नवाजे,
ख्वाजा मेरा सदा नवाजे,
कभी तो कोई नवाजे,
मेरा ख्वाजा सदा नवाजे।
मांगा किसी ने कतरा तो दरिया बहा दिया, मेरे ख्वाजा का करम है।
मेरे ख्वाजा का करम है, ये तो ख्वाजा का करम है।
आपसे आपकी निस्बत का सहारा लेकर,
और कैसे क्या हो गया मैं नाम तुम्हारा लेकर,
आदिल जिगर जान क्या ईमान भी ले लो ख्वाजा,
आदिल कर जान क्या ईमान भी ले लो ख्वाजा।
हो गया मैं भी सकी तेरा उतारा लेकर, मेरे ख्वाजा का करम
मेरे ख्वाजा का करम है, ये तो ख्वाजा का करम है,
मेरे ख्वाजा का करम है,
ये तो ख्वाजा का करम है।
ਦੀ ਧਰਤੀ ਤੇ ਪਹੁੰਚ ਚੁੱਕੇ ਆ ਤੇ ਹੁਣ ਤੁਹਾਨੂੰ
ਸਾਹਮ- ਸਾਹਮਣੇ ਦਰਸ਼ਨ ਹੋ ਰਿਹਾ ਤਾਰਾਗੜ੍ਹ ਬਾਬਾ ਦਰਗਾਹ ਜੀ।
ਉਹ ਸਾਹਮਣੇ ਪਹਾੜੀ ਤੇ ਤਾਰਾਗੜ੍ਹ ਦਰਗਾਹ ਆ ਤਾਰਾਗੜ੍ਹ ਵਾਲੀ ਜੀ, ਤੇ ਦਿਖਾਉਂਦੇ ਆ, ਥੋੜਾ ਜਿਹਾ ਵੇਟ ਕਰੋ।
ਕਲੋਜ਼ ਕਰ ਲਓ ਮਾੜਾ ਜਿਹਾ।
ਦੋ ਪਿੱਲਰ ਇਹਨਾਂ ਦਾ ਤਾਂ
ਨੀਰਜ ਭਾਜੀ ਨੂੰ ਮੈਂ ਆਪਾਂ ਬਹੁਤ ਸਵੇਰੇ ਸਵੇਰੇ ਮਿਸ ਕਰ ਰਹੇ ਆ।
ਹੈ ਤੂੰ ਮੇਰਾ ਡਰੋਨ ਨਹੀਂ ਸਹੀ ਕਰਾਇਆ ਨਾ।
ਉਹਦਾ ਨਾ ਡਰੋਨ ਨਹੀਂ ਸਹੀ ਕਰਾਇਆ ਤੇ ਉਹ ਬਹੁਤ ਲਾਲ ਪੀਲਾ ਰਹਿੰਦਾ ਆ, ਪਰ ਉਹਨੂੰ ਆਪਾਂ ਅੱਜ ਸਵੇਰੇ ਮਿਸ ਕਰਦੇ ਪਏ।
ਇਹਦਾ ਯਾਰ ਹੀ ਟੁੱਟ ਗਈ ਯਾਰ।
ਲੋ ਜੀ, ਲੱਗੇ ਉਤਨ ਲਾਲ ਰੰਗ ਦਾ ਬੈਗ ਲੈ ਕੇ ਆਪਾਂ। ਭਾਈ ਫੜੋ ਬੈਗ। ਉਹ ਰੁਕ ਜਾ, ਰੁਕ, ਰੁਕਦੀ ਵੀ ਨਹੀਂ ਇਹ ਤਾਂ ਯਾਰ।
ਲਓ ਜੀ, ਅਜਮੇਰ ਸ਼ਰੀਫ ਦੀ ਧਰਤੀ ਤੇ ਆਪਾਂ ਪਹੁੰਚ ਚੁੱਕੇ ਹਾਂ। ਪਾਕੂ ਭਾਈ ਹੋਣੀ ਸਾਰਿਆਂ ਨਾਲੋਂ ਬਾਅਦ ਵਿੱਚ ਹੀ ਆਉਣਗੇ ਲੱਗਦਾ, ਇਹ ਹਰੇਕ ਕੰਮ ਦੇ ਵਿੱਚ ਪਿੱਛੇ ਹੀ ਰਹਿੰਦੇ ਆ ਇਹ। ਤੇ ਬਾਕੀ ਆਪਾਂ ਹੁਣ ਚੱਲੇ ਆਪਾਂ, ਬੈਗ ਲਿਆ ਕੱਸ ਤੇ ਚਾਚੇ ਹੁਣਾਂ ਵੱਲੋਂ ਆਪਾਂ ਚੱਲੇ ਆ ਜੀ। ਹੁਣ ਉਹ ਨੰਬਰ ਛੇ ਦੇ ਵਿੱਚ ਆ ਜੀ, ਆਹ ਡੱਬਾ ਪੰਜ ਟੱਪ ਗਏ ਆਪਾਂ। ਆ ਜਾਓ। ਲਓ ਜੀ, ਆਪਾਂ ਐਸ ਛੇ ਦੇ ਵਿੱਚ ਆ ਗਏ ਹੁਣ। ਲਓ ਜੀ, ਚਾਚਾ ਜੀ ਵੀ ਹੁਣ ਉਤਰ ਗਏ ਆ ਟ੍ਰੇਨ ਦੇ ਵਿੱਚੋਂ ਤੇ ਟਾਈਮ ਵੱਜ ਗਿਆ ਅੱਠ ਵੱਜ ਕੇ ਅਠੱਤੀ ਮਿੰਟ। ਟ੍ਰੇਨ ਦਾ ਟਾਈਮ ਨੌ ਵਜੇ ਦਾ ਸੀ, ਪਰ ਪਹਿਲਾਂ ਹੀ ਪਹੁੰਚਾ ਦਿੱਤਾ। ਓਹੋ, ਬੋਤਲ ਸਿੱਟ ਗਈ ਆ। ਬੋਤਲ ਸਿੱਟਣ ਤੋਂ ਬਾਅਦ ਸੌਰੀ ਨੁਕਸਾਨ ਹੋ ਗਿਆ। ਦੇਖੋ, ਤੋੜ ਦਿੱਤੀ ਪੰਕੂ ਨੇ ਯਾਰ।
ਟੁੱਟੀ ਤਾਂ ਹੈ ਨਹੀਂ।
ਨੇ ਹੈਂਡਲ ਤੋੜ ਦਿੱਤਾ ਪੰਕੂ ਨੇ, ਬਹੁਤ ਮਾੜਾ ਕੀਤਾ ਪੰਕੂ ਤੋਂ। ਚਲੋ ਕੋਈ ਗੱਲ ਨਹੀਂ।
ਬੋਤਲ ਦਾ।